ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ, ਇਸ ਵਿੱਚ ਅ, ਫਰੀਦਕੋਟ ਪੁਲਿਸ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅ, ਪੂਰੀ ਤਰ੍ਹਾਂ ਵਚਨਬੱਧ ਹੈ ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅ, ਲਗਾਤਾਰ ਅ, ਨਸ਼ਿਆਂ ਦੇ ਜਿਹੜੇ ਵੇਚ ਰਹੇ ਨੇ ਤੇ ਉਸ ਤੇ ਅ, ਉਹਨਾਂ ਨੂੰ ਗ੍ਰਿਫਤਾਰ ਕਰ- ਕੀਤਾ ਜਾ ਰਿਹਾ ਹੈ। ਤੇ ਪਿਛਲੇ ਚੌਵੀ ਘੰਟਿਆਂ ਵਿੱਚ ਅ, ਸਾਡੇ ਜ਼ਿਲ੍ਹੇ ਵਿੱਚ ਦੋ ਮੁਕੱਦਮੇ ਦਰਜ ਹੋਏ ਨੇ। ਇੱਕ ਮੁਕੱਦਮਾ ਅ, ਸਾਡਾ ਅ, ਮੁਕੱਦਮਾ ਨੰਬਰ ਨੜਿੰਨਵੇਂ ਸਿਟੀ ਫਰੀਦਕੋਟ ਵਿਖੇ ਦਰਜ ਹੋਇਆ ਹੈ, ਜਿਹੜਾ ਆਕਾਸ਼ਦੀਪ ਦੇ ਉੱਪਰ ਸੀ, ਜੋ ਬਾਜੀਗਰ ਬਸਤੀ ਫਰੀਦਕੋਟ ਦਾ ਰਹਿਣ ਵਾਲਾ ਸੀ। ਇਸ ਵਿੱਚ ਦੱਸਣਯੋਗ ਹੈ ਵੀ ਇਸ ਤੇ ਪਹਿਲਾਂ ਵੀ ਦੋ ਅ, ਜਿਹੜੇ ਆਰਮ ਐਕਟ ਦੇ ਮੁਕੱਦਮੇ, ਦੋ ਹੋਰ ਤਰ੍ਹਾਂ ਦੇ ਮੁਕੱਦਮੇ ਦਰਜ ਨੇ। ਇਸ ਤੇ ਪਹਿਲਾਂ ਟੋਟਲ ਚਾਰ ਮੁਕੱਦਮੇ ਸੀ। ਇਸ ਤੋਂ ਅਸੀਂ ਅ, ਇਸ ਦੀ ਗ੍ਰਿਫਤਾਰੀ ਕਰਕੇ ਤੇ ਇਸ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਇੱਕ ਮੁਕੱਦਮਾ ਨੰਬਰ ਤਰੇਹਠ ਸਾਡੇ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ ਹੈ, ਜੋ ਪਿੰਕੀ ਇੱਕ ਲ- ਲੜਕੀ ਹੈ ਤੇ ਉਹ ਅ, ਨੇੜੇ ਗੁਰੂ ਪੱਠਾ ਰਾਏ ਰੋਡ ਜਗਰਾਉਂ ਦੀ ਰਹਿਣ ਵਾਲੀ ਸੀ। ਤੇ ਇਸ ਤੋਂ ਅਸੀਂ ਅ, ਇਸ ਤੇ ਵੀ ਇੱਕ ਪਹਿਲਾਂ ਮੁਕੱਦਮਾ ਦਰਜ ਹੈ ਐਨਡੀ ਦਾ, ਤੇ ਇਸ ਤੋਂ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਤੇ ਜਿਹੜੇ ਦੋਨੋਂ ਜਣੇ ਸਾਡੇ ਮਾਨਯੋਗ ਕੋਰਟ ਵੱਲੋਂ ਅਸੀਂ ਰਿਮਾਂਡ ਤੇ ਨੇ ਤੇ ਇਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਜਿਹੜਾ ਨਸ਼ੀਲੀਆਂ ਗੋਲੀਆਂ ਤੇ ਜਿਹੜੇ ਹੈਰੋਇਨ ਕਿੱਥੋਂ ਲੈ ਕੇ ਆਏ ਨੇ, ਤੇ ਅਸੀਂ ਉਹਨਾਂ ਨੂੰ ਵੀ ਇਸ ਮੁਕੱਦਮੇ ਵਿੱਚ ਨੋਮੀਨੇਟ ਕਰਾਂਗੇ ਤੇ ਅੱਗੇ ਇਹਨਾਂ ਦੀ ਸਪਲਾਈ ਦਾ ਕੀ ਰੂਟ ਸੀ।